ਅਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ ਜੀ ਭਰਜਾਈ, ਯਾਦ ਹੈ ਆਪਾਂ ਇੱਕ ਗੀਤ ਸੁਣਿਆ ਸੀ ਕਰਤਾਰ ਰਮਲੇ ਦਾ?
ਕਿਹੜਾ?
ਕਰਤਾਰ ਰਮਲੇ ਦਾ ਆਪਾਂ ਗੀਤ ਸੁਣਿਆ ਸੀ, ਉਹ ਜਿਹਦੇ ਵਿੱਚ ਸਾਰੇ ਬੰਦਿਆਂ ਨੇ ਕਹਿ ਦਿੱਤਾ ਸੀ, ਆਪਾਂ ਉਹ ਫਾਟਕ ਕਹਿ ਰਹੇ ਸੀ ਆਪਾਂ ਆਪਾਂ ਫਾਟ
ਫਾਟਕ। ਇਹ ਫਾਟਕ ਫਾਟਕ ਕਹੀ ਜਾਂਦੇ ਸਨ ਤੇ ਮੈਂ ਕਿਹਾ ਪਾਰਕ ਹੀ।
ਕੌਣ?
ਮੈਂ ਫਾਟਕ ਕਿਹਾ ਸੀ, ਤੁਸੀਂ
ਉਹ ਭਰਜਾਈ, ਭਰਜਾਈ ਤੂੰ ਵੀ ਉਲਟੀ ਹੋ ਗਈ ਹੈ। ਮੈਂ ਵੀ ਉਹੀ ਗੱਲ ਕਰਨ ਦਿਆ ਵਾਂ ਕਿ ਅਸੀਂ ਪਾਰਕ ਕਹਿ ਦਿੱਤਾ ਸੀ, ਇਹਦੇ ਪਿੱਛੇ ਲੱਗ ਕੇ ਮੈਂ ਕਹਿ ਦਿੱਤਾ ਸੀ, ਜਿਹਦੇ ਪਿੱਛੇ ਕੋਈ ਲੱਗਦਾ ਹੀ ਨਹੀਂ ਹੈ।
ਤੁਸੀਂ ਤੁਸੀਂ ਪਾਰਕ ਪਾਰਕ ਕਹਿੰਦੇ। ਹਾਂ
ਤੇ
ਮੈਂ ਮੈਂ ਹੀ ਪਾਰਕ ਕਿਹਾ ਸੀ, ਭਰਜਾਈ ਨੇ ਫਾਟਕ ਕਿਹਾ ਸੀ।
ਹਾਂ,
ਹਾਂਜੀ, ਮੈਂ ਵੀ ਇਹੀ ਕਹਿਣ ਲੱਗਾ ਵਾਂ। ਉਹ ਸਾਰੇ ਵੀਰਾਂ ਨੇ ਕਿਹਾ ਕਿ ਵੀਰੇ ਫਾਟਕ ਹੈ, ਪਾਰਕ
ਹਾਂ,
ਫਾਟਕ ਸੀ ਉਹ, ਪਾਰਕ ਨਹੀਂ ਸੀ।
ਨਹੀਂ ਹੈ। ਉਹ ਪਾਰਕ ਹੀ ਉਹਨੇ ਤੁਸੀਂ ਪ- ਤੇਰੇ ਪਿੱਛੇ ਲੱਗ ਕੇ ਮੈਂ ਵੀ ਪਾਰਕ ਕਹਿ ਦਿੱਤਾ ਸੀ, ਪਾਰਕ ਨਹੀਂ ਸੀ।
ਜੇ ਮੇਰੇ ਪਿੱਛੇ ਲੱਗ, ਓਏ
ਹਾਂ,
ਹਾਂ।
ਹਾਏ ਹਾਏ, ਜਿਹੜੀ ਆਪਣੀ ਗਲਤੀ ਹੋਵੇ ਕਿਸੇ ਪਿੱਛੇ ਲੱਗ ਕੇ ਕਹਿ ਦੇ। ਕਿਆ ਬਾਤ ਹੈ,
ਅੱਛਾ, ਇਹਨੇ ਵੀਡੀਓ ਵਿੱਚ ਕੀ ਕਿਹਾ ਸੀ ਕਿ ਇਹਨੇ ਇਹਨੇ ਵੀ ਪਹਿਲੇ ਫਾਟਕ ਹੀ ਕਿਹਾ ਸੀ। ਇਹਨੇ ਕਹਿੰਦਾ ਇਹਨੇ ਵੀ ਪਹਿਲੇ, ਮੈਂ ਫਾਟਕ ਸਹੀ ਪੜਿਆ ਸੀ।
ਚਲੋ ਚਲੋ, ਅੱਛਾ ਚੱਲ, ਲੜਾਈ ਮੁਕਾਓ, ਲੜਾਈ ਮੁਕਾਓ, ਅਗਲੀ
ਅੱਛਾ, ਤੇ ਉਹਦੇ
ਕੈਸੀ
ਗੱਲ ਦੱਸੋ।
ਥੱਲੇ ਉਹਦੇ ਥੱਲੇ ਵੀਰੇ ਨੇ ਇੱਕ ਆਪਾਂ ਨੂੰ ਲਿੰਕ ਭੇਜਿਆ ਹੋਇਆ ਸੀ ਇਹਦਾ ਕਰਤਾਰ ਰਮਲੇ ਦਾ, ਕਹਿੰਦਾ ਇਹ ਵੀ ਗੀਤ ਸੁਣੋ, ਪੀਤੀ ਜਿੰਨਾ ਆ ਗਿਆ ਸਵਾਦ
ਗੱਲ ਹੈ। ਨਵਜੀਤ ਰਾਣੀ, ਨਵਜੋਤ ਰਾਣੀ ਵੀ ਹੈ
ਚਲੋ ਜੀ,
ਨਵਜੋਤ ਦੇ ਨਾਲ। ਲਓ ਜੀ, ਇੱਕ ਇਹ ਵੀ ਇਹਨਾਂ ਦਾ ਸੁਣ ਕੇ
ਚਲੋ ਸੁਣੀਏ।
ਵਾਕਈ।
ਵਿੱਚ।
ਇਹਨਾਂ ਦੀਆਂ ਗੱਲਾਂ ਵੀ ਵਧੀਆ ਹੁੰਦੀਆਂ ਨੇ ਤੇ।
ਅੱਛਾ, ਕਹਿੰਦਾ ਇਹਨਾਂ ਦਾ ਕਹਿੰਦਾ ਇਹਨਾਂ ਦਾ ਸਵਾਦ ਬੜਾ ਆਏਗਾ ਤੁਹਾਨੂੰ ਸੁਣ ਕੇ, ਕਿ ਇਹਨਾਂ ਦਾ ਆਪਾਂ ਪਹਿਲੇ ਵੀ ਸੁਣਿਆ ਸੀ, ਉਹ ਵੀ ਕ- ਕਾਫੀ ਮਜ਼ੇਦਾਰ ਸੀ।
ਚਲੋ, ਵਧੀਆ ਸੀ।
ਕਰਤਾਰ ਰਮਲਾ ਆਪਣੇ ਦੌਰ ਦਾ ਭਾਈ ਜੀ ਲੈਜੈਂਡ ਬੰਦਾ। ਕਹਿੰਦਾ ਪਹਿਲੇ ਮੈਨੂੰ ਬੋਲਣ ਦੇ, ਮੈਂ ਵੱਡਾ।
ਛੋਟੇ ਛੋਟੇ ਟੇਬਲਾਂ ਦੇ ਉੱਤੇ ਮਹਿਮਾਨ ਬੜੇ ਖੂਬਸੂਰਤ ਢੰਗ ਨਾਲ ਸਜੇ ਹੋਏ ਨੇ।
ਅੱਛਾ ਜੀ,
ਰਾਜਸਥਾਨ ਦੀ ਬੜੀ ਚੋਟੀ ਦੇ ਦੋ ਪਰਿਵਾਰਾਂ ਦਾ ਮੇਲ ਹੋਇਆ ਤੇ ਸਰਦਾਰੀ ਇਕੱਠੀ ਨਜ਼ਰ ਆ ਰਹੀ ਹੈ।
ਹੂੰ ਰਾਜਸਥਾਨ ਦਾ ਵਿਆਹ ਹੈ।
ਟੇਬਲਾਂ ਤੇ ਬੈਠੇ ਪੈਗ ਸ਼ੈਗ ਛੋਟੇ ਛੋਟੇ ਲੱਗੇ ਹੋਏ ਆ। ਲਓ ਜ਼ਰਾ ਗੌਰ ਕਰਨਾ, ਇੱਕ ਸ਼ੇਰ ਕਹਿਣ ਲੱਗਿਆ। ਆ ਪਿਆਰ ਰਾਹੀਂ ਜਿਹੜੇ ਸੱਜਣ ਪੀਂਦੇ ਨੇ ਉਹਨਾਂ ਦੀ ਢੰਗ ਦੀ ਗੱਲ ਕਰਦਾ, ਜ਼ਰਾ ਗੌਰ ਕਰਨਾ।
ਇਹ ਤਾਂ ਚੈੱਕ ਕਰੋ, ਟੇਬਲਾਂ ਦੇ ਉੱਤੇ ਰੱਖ ਕੇ ਅਗਲੇ ਬੈਠੇ ਨੇ।
ਹਾਂ, ਵਾਹ ਵਾਹ।
ਉਹ ਤੇ ਚੱਲਦੀ ਆ ਵਿਆਹਾਂ ਤੇ।
ਉੱਤੇ ਚੱਲਦੀ ਹੈ, ਨਾਲੇ ਵਿਆਹ ਸ਼ਾਦੀ ਤੇ ਤੇ ਮਸਟ ਹੋ ਜਾਂਦੀ ਹੈ।
ਆਪ ਹੁਸਨ ਦੀ ਹੋਵੇ ਨਾ ਮੁਖੜੇ ਤੇ, ਤੇ ਲਾਲੀ ਰੰਗ ਕੇ ਕੀਤੀ ਤਾਂ ਕੀ ਕੀਤੀ।
ਆਏ ਹਾਏ ਹਾਏ ਹਾਏ,
ਮੁੰਡੇ ਵਿਆਹ ਦੀ ਖੁਸ਼ੀ ਜੇ ਕਰਨੀ ਹੋਵੇ, ਸ਼ਾਦੀ ਲੰਘ ਕੇ ਕੀਤੀ ਤਾਂ ਕੀ ਕੀਤੀ।
ਕੀ ਕੀ ਕਹਿੰਦਾ ਟਾਈਮ ਨਾਲ ਵਿਆਹ ਕਰ ਦਿਓ, ਉਮਰ ਲੰਘ ਕੇ ਵੀ ਕੀਤੀ ਤੇ ਕੀ ਕੀਤੀ,
ਹੂੰ।
ਮੁਲਾਕਾਤ ਜੇ ਮਸ਼ੂਕ ਦੇ ਨਾਲ ਪਹਿਲੀ, ਉਹ ਵੀ ਸੰਗ ਕੇ ਕੀਤੀ ਤਾਂ ਕੀ ਕੀਤੀ।
ਮੈਨੂੰ ਤਾਂ ਨਹੀਂ ਕਿਹਾ ਕਿਤੇ। ਆਏ ਹਾਏ ਹਾਏ ਹਾਏ,
ਅਨਪੜ੍ਹਾ ਹੋਵੇ ਪੀਣ ਦਾ ਸ਼ੌਂਕ ਹੋਵੇ ਤੇ ਦਾਰੂ ਮੰਗ ਕੇ ਪੀਤੀ ਤਾਂ
ਤੇ ਕੀ
ਹਾਏ ਹਾਏ ਹਾਏ,
ਕੀ ਕੀਤੀ।
ਪੀਤੀ। ਆਏ ਹਾਏ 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 ਹਾਏ,
ਦੱਸ ਕਿੱਥੇ ਆਇਆ ਵੇ, ਦੱਸ ਕਿੱਥੇ ਆਇਆ, ਦੱਸ ਕਿੱਥੇ ਆਇਆ ਤੈਨੂੰ ਟੁੱਟ ਪੈਣਿਆ ਵੇ ਵੰਗ ਸ਼ਗਨਾਂ ਦੀ ਤੋੜ ਕੇ। ਦੱਸ ਕਿੱਥੇ ਆਇਆ ਤੈਨੂੰ ਟੁੱਟ ਪੈਣਿਆ ਵੇ ਵੰਗ ਸ਼ਗਨਾਂ ਦੀ ਤੋੜ ਕੇ।
ਉਹ ਪੀਤੀ ਜਿੰਨਾ ਆ ਗਿਆ, ਪੀਤੀ ਜਿੰਨਾ ਆ ਗਿਆ, ਪੀਤੀ ਜਿੰਨਾ ਆ ਗਿਆ ਸਵਾਦ ਮੱਖਣੇ ਨੀ ਕੂੜੇ ਗੁੱਟ ਨੂੰ ਮਰੋੜ ਕੇ। ਉਹ ਪੀਤੀ ਜਿੰਨਾ ਆ ਗਿਆ ਸਵਾਦ ਚੱਲੀਏ ਕੂੜੇ ਗੁੱਟ ਨੂੰ ਮਰੋੜ ਕੇ।
ਗੋੜੇ ਗੁੱਟ ਨੂੰ ਮਰੋੜ ਕੇ ਜਿਵੇਂ ਆਂਦਾ ਮਰੋੜ ਹੀ ਦਿੱਤਾ ਸੀ।
ਗੋਰੇ ਰੰਗ ਤੇ ਮਲਾਈਆਂ ਵੇਖ ਆਈਆਂ ਮਿੱਤਰਾ, ਤੇਰੇ ਨਾਲ ਕੀ ਮੁਹੱਬਤਾਂ ਮੈਂ ਪਾਈਆਂ ਮਿੱਤਰਾ। ਗੋਰੇ ਰੰਗ ਤੇ ਮਲਾਈਆਂ ਵੇਖ ਆਈਆਂ ਮਿੱਤਰਾ, ਤੇਰੇ ਨਾਲ ਕੀ ਮੁਹੱਬਤਾਂ ਮੈਂ ਪਾਈਆਂ ਮਿੱਤਰਾ। ਹੁਣ ਨਾ ਕੱਲੀ ਦਾ ਮੇਰਾ, ਹੁਣ ਨਾ ਕੱਲੀ ਦਾ ਮੇਰਾ, ਹੁਣ ਨਾ ਕੱਲੀ ਦਾ ਮੇਰਾ ਚਿੱਤ ਲੱਗਦਾ ਵੇ ਸੋਹਣੇ ਯਾਰ ਨੂੰ ਵਿਛੋੜ ਕੇ।
ਉਹ ਪੀਤੀ ਜਿੰਨਾ ਆ ਗਿਆ ਸਵਾਦ ਨੱਡੀਏ ਨੇ ਕੂੜੇ ਗੁੱਟ ਨੂੰ ਮਰੋੜ ਕੇ। ਉਹ ਪੀਤੀ ਜਿੰਨਾ ਆ ਗਿਆ ਸਵਾਦ ਮੱਖਣੇ ਕੂੜੇ ਗੁੱਟ ਨੂੰ ਮਰੋੜ ਕੇ।
ਹੈ ਯਾਰ, ਮੁੱਛਾਂ ਨੂੰ ਵੱਟ ਦਿੱਤੇ ਜਾ ਰਹੇ ਨੇ।
ਜਾਵਾਂ ਵਾਰੇ ਵਾਰੇ ਤੇਰੀ ਤਸਵੀਰ ਤੋਂ ਕੁੜੇ, ਜਾਵਾਂ ਵਾਰੇ ਵਾਰੇ ਤੇਰੀ ਤਸਵੀਰ ਤੋਂ ਕੁੜੇ, ਨੀ ਤੂੰ ਘੱਟ ਨੀ ਸਿਆਲਾਂ ਵਾਲੀ ਹੀਰ ਤੋਂ ਕੁੜੇ, ਘੱਟ ਨੀ ਸਿਆਲਾਂ ਵਾਲੀ ਹੀਰ ਤੋਂ ਕੁੜੇ। ਉਹ ਕਾਲਜੇ ਚੋਂ ਕੱਢ ਲੈਂਦੀ, ਕਾਲਜੇ ਚੋਂ ਕੱਢ ਲੈਂਦੀ, ਕਾਲਜੇ ਚੋਂ ਕੱਢ ਲੈਂਦੀ ਰੁੱਗ ਭਰ ਕੇ ਨਹੀਂ ਜਦੋਂ ਹੱਸੇ ਮੁੱਖ ਮੋੜ ਕੇ।
ਹਾਏ
ਕਾਲਜੇ ਚੋਂ ਕੱਢ ਲੈਂਦੀ ਰੁੱਗ ਭਰ ਕੇ ਜਦੋਂ ਹੱਸੇ ਮੁੱਖ ਮੋੜ ਕੇ।
ਦੱਸ ਕਿੱਥੇ ਆਇਆ ਤੈਨੂੰ ਟੁੱਟ ਪੈਣਿਆ ਵੇ ਵੰਗ ਸ਼ਗਨਾਂ ਦੀ ਤੋੜ ਕੇ। ਦੱਸ ਕਿੱਥੇ ਆਇਆ ਤੈਨੂੰ ਟੁੱਟ ਪੈਣਿਆ ਵੰਗ ਸ਼ਗਨਾਂ ਦੀ ਤੋੜ ਕੇ।
ਜੀਓ ਜੀਓ ਜੀਓ।
ਤੇਰੇ ਪਿਆਰ ਦੀ ਨਿਸ਼ਾਨੀ ਚੇਤੇ ਰਹਿ ਗਈ ਮਿੱਤਰਾ, ਗੋਰੀ ਵੀਣੀ ਤੇ ਝਰੀਟ ਵੇਖ ਪੈ ਗਈ ਮਿੱਤਰਾ।
ਹਾਏ, ਗੋਰੀ ਪਿੰਨੀ ਤੇ ਪੈ ਗਈ ਝਰੀਟ।
ਤੇਰੇ ਪਿਆਰ ਦੀ ਨਿਸ਼ਾਨੀ ਚੇਤੇ ਰਹਿ ਗਈ ਮਿੱਤਰਾ, ਗੋਰੀ ਵੀਣੀ ਤੇ ਜਰੀਟ ਵੇਖ ਪੈ ਗਈ ਮਿੱਤਰਾ।
ਅੱਛਾ ਵੀਣੀ, ਮੈਂ ਕਿਹਾ ਪਿੰਨੀ।
ਹਿੱਕ ਤੇ ਤਵੀਤ ਵਾਂਗੂ, ਹਿੱਕ ਤੇ ਤਵੀਤ ਵਾਂਗੂ, ਹਿੱਕ ਤੇ ਤਵੀਤ ਵਾਂਗੂ ਰੱਖਣੀ ਪਊ ਵੇ ਜੱਟੀ ਕਾਲਜੇ ਨਾਲ ਜੋੜ ਕੇ।
ਉਹ ਪੀਤੀ ਜਿੰਨਾ ਆ ਗਿਆ ਸਵਾਦ ਨੱਡੀਏ ਨੇ ਕੂੜੇ ਗੁੱਟ ਨੂੰ ਮਰੋੜ ਕੇ।
ਅੱਗੇ ਆ
ਪੀਤੀ ਜਿੰਨਾ ਆ ਗਿਆ ਸਵਾਦ ਮੱਖਣੇ ਕੂੜੇ ਗੁੱਟ ਨੂੰ ਮਰੋੜ ਕੇ।
ਸਾਰੇ ਤਿਆਰ ਸ਼ਿਆਰ ਹੋ ਕੇ ਬੈਠੇ ਵਿਆਹ ਤੇ ਆ। ਵਿਚਾਰੇ ਨੇ ਵਿਆਹ ਤੇ ਵੀ ਰੰਗ ਨਹੀਂ ਲਵਾਇਆ।
ਟਾਈਮ ਨਹੀਂ ਲੱਗਾ ਹੋਣਾ।
ਉਹ ਲਾਲ ਸੂਟ ਪਾ ਕੇ ਜਦੋਂ ਜ਼ੁਲਫਾਂ ਸਵਾਰਦੀ, ਲਾਲ ਸੂਟ ਪਾ ਕੇ ਜਦੋਂ ਜ਼ੁਲਫਾਂ ਸਵਾਰਦੀ, ਸੰਗੋ ਵਾਲੀ ਇਹਦੇ ਸੀਨੇ ਉੱਤੇ ਡੰਗ ਮਾਰਦੀ, ਸੰਗੋ ਵਾਲੀ ਇਹਦੇ ਸੀਨੇ ਉੱਤੇ ਡੰਗ
ਹਾਏ ਹਾਏ, ਜ਼ੁਲਫਾਂ ਸਵਾਰ ਦੀ। ਹਾਏ ਹਾਏ।
ਸੰਗੋ ਵਾਲੀ ਦੇ ਉੱਤੇ
ਮਾਰਦੀ। ਉਹ ਤੇਰੇ ਤੇ ਜਵਾਨੀ ਵਾਲਾ, ਤੇਰੇ ਤੇ ਜਵਾਨੀ ਵਾਲਾ, ਤੇਰੇ ਤੇ ਜਵਾਨੀ ਵਾਲਾ ਹੜ ਚੱਲੀਏ ਨੀ ਕਿਤੇ ਲੈ ਨਾ ਜਾਵੇ ਰੋੜ ਕੇ। ਤੇਰੇ ਤੇ ਜਵਾਨੀ ਵਾਲਾ ਚੜ ਬੱਲੀਏ ਨੀ ਕਿਤੇ ਲੈ ਨਾ ਜਾਵੇ ਰੋੜ ਕੇ।
ਦੱਸ ਕਿੱਥੇ ਆਇਆ ਤੈਨੂੰ ਟੁੱਟ ਪੈਣਿਆ ਵੇ ਵੰਗ ਸ਼ਗਨਾਂ ਦੀ ਤੋੜ ਕੇ।
ਤੋੜ ਕੇ
ਦੱਸ ਕਿੱਥੇ ਆਇਆ ਤੈਨੂੰ ਟੁੱਟ ਪੈਣਿਆ ਵੇ ਵੰਗ ਸ਼ਗਨਾਂ ਦੀ ਤੋੜ ਕੇ। ਦੱਸ ਕਿੱਥੇ ਆਇਆ ਤੈਨੂੰ ਟੁੱਟ ਪੈਣਿਆ ਵੰਗ ਸ਼ਗਨਾਂ ਦੀ
ਦੀ ਤੋੜ ਕੇ
ਉਹ ਪੀਤੀ ਜਿੰਨਾ ਆ ਗਿਆ ਸਵਾਦ ਨੱਡੀਏ ਨੀ ਕੂਲੇ ਗੁੱਟ ਨੂੰ ਮਰੋੜ ਕੇ।
ਪੀਤੀ ਜਿਨ੍ਹਾਂ ਆਗਿਆ ਕੂਲੇ ਗੁੱਟ ਨੂੰ ਮਰੋੜ ਕੇ। ਓ ਜੀਓ।
ਹੂੰ,
ਅੱਛਾ ਮੈਨੂੰ ਪਹਿਲੇ ਤਾਂ ਨਹੀਂ ਨਹੀਂ ਪਹਿਲੇ ਬਾਕੀਆਂ ਗੱਲਾਂ ਸਾਰੀਆਂ ਜਿਵੇਂ ਤਿਆਰ ਸ਼ਿਆਰ ਸਾਰੇ ਹੋਏ ਹੋਏ ਸੀ ਉੱਥੇ।
ਅੱਛਾ।
ਵੀਰੇ ਮੈਂ ਕੈਸਾ ਲੱਗ ਰਿਹਾ ਅੱਜ?
ਹੂੰ।
ਇਹ ਤਾਂ ਤੁਸੀਂ ਦੱਸਿਆ ਨਹੀਂ ਕਿ ਅੱਜ ਮੈਂ ਲੱਗ ਕੈਸਾ ਰਿਹਾ। ਅੱਜ ਮੈਂ ਸੋਹਣਾ
ਬੜਾ ਹੁੰਦਾ ਅੱਜ ਸ਼ੇਵ ਕਰਾਇਆ ਤੇ ਹੁਣ ਜੇ ਕਿ ਜੇ ਲੱਗ ਰਿਹਾ ਇਹ ਤੇ ਫਸਾਨ ਇੱਕੋ ਕੈਟਾਗਰੀ ਦੇ ਨੇ।
ਇੱਕੋ ਕੈਟਾਗਰੀ ਝਾਟੇ ਚਿੱਟੀ ਹੋ ਗਈ, ਇਹ ਗੱਲਾਂ ਪੁੱਛੀਆਂ ਬਣਦੀਆਂ।
ਯਾਰ ਅੱਜ। ਅੱਛਾ ਆ ਵੇਖੋ, ਜੱਟ ਕਰਦਾ ਕਦੀ ਕਦੀ ਟੋਰ। ਮੈਂ ਤੇ ਮੇਰਾ ਵੱਡਾ ਵੀਰਾ ਸੀ ਜਦੋਂ ਕਦੀ ਕਦੀ ਟੋਰ ਕੱਢਦੇ ਆ ਨਾ, ਤੇ ਇੱਕ ਵਾਰੀ ਫਿਰ ਲੋਕੀ ਚੁਬਾਰੇ ਚੜ੍ਹ ਕੇ ਵੇਖਦੇ ਜ਼ਰੂਰ ਨੇ ਕਿ ਅੱਜ ਕੋਈ ਮੁਹੱਲੇ ਚੋਂ ਲੰਘਣ ਦੇ ਆ।
ਹਾਂ। ਹਾਂ।
ਤੇ ਅੱਗੇ ਮੈਂ ਲੰਘਿਆ ਵਾਂ।
ਹਾਂ, ਇਹ ਤਦ ਨੰਗਲ ਤਦ ਚੁਬਾਰੇ ਚੜ੍ਹ ਕੇ ਵੇਖਣਾ ਸ਼ੁਰੂ ਕਰ ਦਿੰਦੇ, ਬਾਹਰੋਂ ਕੋਈ ਚੀਜ਼ ਸਾਡੀ ਚੁੱਕ ਕੇ ਨਾ ਦੌੜ ਜਾਏ।
ਡਿਕੇਟ ਵੀ ਨੇ ਨਾ।
ਉਹੀ ਤਾਂ ਦੱਸਿਆ, ਉਹ ਬਾਹਰ ਤਦ ਜਾ ਕੇ ਫਟਾਫਟ ਆ ਕੇ ਖਲੋ ਜਾਂਦੇ ਨੇ ਕਿ ਕਿਤੇ ਸਾਡੀ ਕੋਈ ਮੰਜੀ ਮੁੰਜੀ ਚੁੱਕ ਕੇ ਨਾ ਦੌੜ ਜਾਏ।
ਆ ਵੇਖ ਲਓ ਵੀਰਿਓ, ਅੱਛਾ ਆ ਵੇਖ ਲਓ ਵੀਰਿਓ, ਭਰਜਾਈ ਸਾਡੇ ਸਾਹਮਣੇ ਤਿਆਰ ਕਰ ਲਈ, ਵੱਡਾ ਵੀਰਾ ਬੈਠਾ ਪਿਆ, ਚੂੰ ਦੀ ਜਾਨ ਹੀ ਨਿਕਲਦੀ ਐ। ਮੇਰੇ ਭਰਾ ਦਾ ਇਹਦਾ ਮੇਰੇ ਭਰਾ ਦਾ ਦਬਕਾ ਹੈ, ਇਹਦੇ ਭਰਾ ਦਾ ਦਬਕਾ।
ਅੱਛਾ ਦੂਸਰਾ ਨਾ ਮੈਂ ਵੇਖਣ ਦੀ ਸੀ ਕਿ ਕਿਸੇ ਦੇ ਵਿਆਹ ਦਾ ਖਾਰਾ ਸੀ, ਸਾਰੇ ਬੜੇ ਤਿਆਰ ਸ਼ਿਆਰ ਹੋ ਕੇ ਬੈਠੇ ਸੀ। ਇੱਕ ਇੱਕ ਵਿਚਾਰਾ ਮੇਰਾ ਵੀਰ ਸਾ ਮੇਰੇ ਵਰਗੂ, ਸਿਰ ਦੇ ਉੱਤੇ ਕਲਫ ਵੀ ਨਹੀਂ ਲਾਈ ਦੀ, ਦਾੜੀ ਚਿੱਟੀ ਹੋਈ ਸੀ,
ਰਾਜਸਥਾਨ 'ਚ ਵਿਆਹ ਸੀ।
ਉਹ ਵਿਚਾਰਾ ਅੱਛਾ ਉਹ ਮੈਨੂੰ ਲੱਗਾ ਉਹ ਬੈਠਾ ਵੀ
ਵਿਆਹ ਇੰਜ ਹੀ ਵੇਖਣ ਆ ਗਿਆ। ਉਹ ਗਰੀਬ ਨੂੰ ਮੇਰੇ ਤੇਰਾ ਟਾਈਮ ਹੀ ਨਹੀਂ ਲੱਗਾ ਹੋਣਾ।
ਅੱਛਾ, ਖੁੱਭਿਆ ਪਿਆ ਸੀ।
ਪਰੇਸ਼ਾਨ ਹੈਗਾ ਸੀ, ਉਹ ਬੈਠਾ ਵੀ ਬੜਾ ਪਰੇਸ਼ਾਨ ਸੀ,
ਕਈ ਵਿਚਾਰੇ ਹੁੰਦੇ ਨੇ, ਕਹਿੰਦੇ ਨੇ
ਹੂੰ,
ਉਹ ਬੜਾ
ਤਿਆਰ ਹੋਏ ਵੀ ਐਵੇਂ ਸਾਨੂੰ ਕਿਹਨੇ ਵੇਖਣਾ, ਨਾ ਤਿਆਰ ਹੋਏ ਵੀ ਐਵੇਂ ਤੇ ਸਾਨੂੰ ਕਿਹਨੇ ਵੇਖਣਾ।
ਹਾਂ,
ਸਾਨੂੰ ਕਿੰਨੇ ਵੇਖਣਾ ਸੀ, ਉਦਾਂ ਦੀ ਬੈਠੇ ਆ।
ਹਾਂ।
ਬਹਰਹਾਲ ਕਰਤਾਰ ਰਮਲਾ ਜੀ, ਸੋਹਣਾ ਗੀਤ, ਗੱਲਾਂ ਬਾਤਾਂ ਵੀ ਸੋਹਣੀਆਂ।
ਗੱਲਾਂ ਬਾਤਾਂ ਨਾ।
ਅੱਛਾ, ਉਹ ਗੱਲ ਥੋੜੀ ਕਿ ਜਿਹਨੇ ਮੈਨੂੰ ਫੀਲ ਹੋਈ ਹੈ ਯਾਰ, ਕਹਿੰਦਾ ਕਿ ਧੀ ਪੁੱਤ ਦਾ ਵਿਆਹ ਕਰਨਾ ਹੁੰਦਾ, ਟਾਈਮ ਨਾਲ ਕਰ ਦਿਓ, ਫੇਰ ਕੀ ਫਾਇਦਾ ਵਿਆਹ ਦਾ ਜਦੋਂ ਉਮਰ ਲੰਘ ਗਈ ਤਾਂ।
ਕਿਹੜੀ? ਹਾਂ, ਉਹ ਤੇ ਮੈਨੂੰ ਲੱਗਦਾ ਤੈਨੂੰ ਹੀ ਸੁਣਾਈ ਹੋਣੀ।
ਯਾਰ ਬੜੀ ਫੀਲ ਹੋਈ ਹੈ ਮੈਨੂੰ ਗੱਲ ਐ ਜਿਵੇਂ ਜਿਵੇਂ ਚੁੱਭੀ ਜਾਈ ਹੈ ਹਲਕੀ ਜਿਹੀ ਗੱਲ ਯਾਰ।
ਨਹੀਂ, ਕਰਤਾਰ ਰਮਲਾ ਜੀ ਹਜੇ ਹੈਗੇ ਨੇ ਕਿ ਚੜ੍ਹਾਈ ਕਰ ਗਏ ਨੇ?
ਹਾਂ, ਨਹੀਂ, ਮੈਨੂੰ ਲੱਗਦਾ ਹੈ ਨਹੀਂ ਹਜੇ, ਹੈ ਨਹੀਂ ਹਜੇ।
ਹੈ ਨਹੀਂ ਅਜੇ ਕਰਤਾਰ ਰਮਲਾ।
ਤੁਸੀਂ ਤੇ ਹਰ ਬੰਦੇ ਦੀ ਚੜਾਈ ਕਢਾ ਦਿੰਦੇ ਹੈਗੇ ਨੇ ਹਜੇ।
ਹਾਂ।
ਬਾਕੀ ਤੁਹਾਨੂੰ ਕਿੱਦਾਂ ਦਾ ਲੱਗਾ ਸੋ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਨਾਂ ਦੀਆਂ ਚਵਲਾਂ ਤੇ ਚੱਲਦੀਆਂ ਹੀ ਰਹਿਣਗੀਆਂ।
ਉਹ ਉਹ ਕਰਤਾਰ ਰਮਲਾ ਸਾਹਿਬ, ਥੋੜੀ ਕੁ ਜਿਹੀ ਨਾ ਉਹ ਗੱਲ ਨੂੰ ਚੇਂਜ ਕਰੋ।
ਹਾਂ
ਉਹ ਜਰਾ ਨਾ ਉਮਰ ਲੰਘ ਗਈ ਤੇ ਵਿਆਹ ਕੀਤੀ ਦਾ ਸਵਾਦ ਆਇਆ ਤੇ ਕੀ ਆਇਆ, ਉਹ ਮੈਨੂੰ ਨਾ ਕੋਈ ਖੜਕਣ ਦਈ ਹੈ ਗੱਲ ਯਾਰ।
ਹਾਂ ਹਾਂ, ਨਹੀਂ ਕਰ ਦੇਣਾ, ਅਗਲੇ ਮਹੀਨੇ ਦਾ ਵੀ ਵਿਆਹ ਕਰ ਦੇਣਾ।
ਸਿਰਫ ਮੈਂ ਇਹੀ ਗੱਲ ਨੂੰ ਮੈਂ ਰੋਸ਼ਨੀ ਪਾਈ ਹੈ, ਇਸ ਗੱਲ ਤੇ ਮੈਂ ਰੋਸ਼ਨੀ ਕਿਉਂ ਪਾਈ ਹੈ ਕਿ ਵੀਡੀਓ ਇਹਨਾਂ ਤੱਕ ਵੀ ਪਹੁੰਚੇ, ਇਹ ਵੀ ਸੁਣਨ, ਬਾਅਦ ਚੋਂ ਇਹ ਵੀ ਸੁਣਨ ਕਿ ਮੁੰਡਾ ਕੁਝ ਕਹਿ ਰਿਹਾ, ਹੁਣ ਤੇ ਬਣਦਾ ਕਰਨਾ।
ਹਾਂ ਹਾਂ, ਉਹ ਕਿ ਅਗਲੇ ਮਹੀਨੇ ਦਾ ਵੀ ਵਿਆਹ ਕਰ ਦੇਣਾ ਵਾ, ਹੋ ਜੇ ਸਹੀ ਹੈ ਸਰ।
ਹਾਂ, ਵਾਕਈ।
ਹਾਂ, ਅੰਮੀ ਕਹਿੰਦੀ ਬਸ ਆ ਆ
ਅੱਛਾ, ਬਾਅਦ ਚੋਂ ਇਹ ਵੀ ਕਹਿ ਦਿੰਦੇ ਨੇ ਹੋ ਜਾਵੇ ਸਹੀ, ਇਹ ਤੇ ਪਤਾ ਨਹੀਂ ਚੱਲਦਾ ਹੁੰਦਾ ਕਿ ਨਹੀਂ ਹੁੰਦਾ, ਪਤਾ ਨਹੀਂ ਕਈਓ ਜਵਾਬ ਹੋ ਜਾਂਦਾ।
ਹੁਣ ਐਡਾ ਸ਼ੁਗਲ ਮੇਲਾ ਨਹੀਂ ਕਰਨਾ, ਹੁਣ ਕਹਿੰਦੇ ਨੇ ਸਾਦਾ ਸਾਦਾ ਨਿਕਾਹ ਕਰਕੇ ਤੇ ਬਸ ਏਦਾਂ। ਹੁਣ ਹਸਨ ਦੇ ਵਿਆਹ ਤੇ ਸ਼ੁਗਲ
ਹੁਣ ਭਾਈ
ਸ਼ੁਗਰ, ਹਾਂ,
ਮੇਲਾ।
ਜੀ ਉਹਨਾਂ ਨੇ ਕਿਹਾ ਚਾਰ ਬੰਦਿਆਂ ਨੇ ਤੁਸੀਂ ਆਣਾ, ਬੰਦੇ ਉਹਨਾਂ ਨੇ ਥੋੜੇ ਮੰਗੇ ਨੇ, ਪਤਾ ਨਹੀਂ ਮੈਂ ਵੀ ਜਾਣਾ ਕਿ ਨਹੀਂ ਜਾਣਾ।
ਵਿਆਹ ਸ਼ੁ-
ਬੰਦੇ ਕੁੜੀ ਵਾਲਿਆਂ ਨੇ ਥੋੜੇ ਮੰਗੇ ਨੇ, ਚਾਰ ਬੰਦਿਆਂ ਨੇ ਜਾਣਾ।
ਨਹੀਂ, ਸ਼ੁਗਰ ਮੇਲਾ ਹੁਣ ਲੱਗਣਾ ਮੇਰੇ ਵਿਆਹ ਤੇ ਟੋਰਾਂ ਸਹੀ ਨਿਕਲਣੀ ਹੈ।
ਹਾਂ, ਤੇਰੇ ਵਿਆਹ ਤੇ, ਹਾਂ ਸਹੀ, ਤੇਰੇ ਵਿਆਹ ਤੇ ਕੋਈ ਪਤਾ ਨਹੀਂ ਜੇ ਤੇਰੇ ਵੀ ਰਿਸ਼ਤਾ ਲੱਭ ਗਿਆ ਤੇ ਇਹਦੇ ਨਾਲ ਹੀ ਤੇਰਾ ਵੀ ਉਹੀ ਹੋ ਜਾਏ, ਨਿਕਾਹ ਹੀ ਹੋ ਜਾਏ।
ਨਹੀਂ, ਮੈਂ ਤਾਂ ਹੀ ਤੇ ਲਵਾਉਂਦਾ ਸੀ ਨਾ ਵਿਆਹ। ਮੈਂ ਤਾਂ ਹੀ ਕਿਹਾ, ਮੈਂ ਕਿਹਾ ਤੇ ਮੇਰਾ ਨੀ ਲੱਭਣਾ।
ਸਹੀ ਹੈ। ਬਾਕੀ ਕਿੱਦਾਂ ਦਾ ਲੱਗਿਆ ਤੁਹਾਨੂੰ ਸੌਂਗ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਰੱਬ ਰੱਖਾ। ਉਹ ਮੈਨੂੰ ਯਾਦ ਆ ਗਿਆ, ਯਾਦ ਆ
ਰੱਬ ਰਾਖਾ ਜੀ।
ਕੀ ਹੋਇਆ?
ਗਿਆ,
ਰੱਬ ਰੱਖੇ ਤੋਂ ਬਾਅਦ ਯਾਦ ਆਇਆ ਰੱਬ ਰੱਖ ਕੀ?
ਮੈਨੂੰ ਯਾਦ ਆ ਗਿਆ। ਵੀਡੀਓ ਦੇ ਵਿੱਚ ਮੈਂ ਦੱਸਣਾ ਭੁੱਲ ਗਈ, ਜਿਵੇਂ ਅਸੀਂ ਪਿੱਛੇ ਇੱਕ ਵੀਡੀਓ 'ਚ ਗੱਲ ਕੀਤੀ ਨਾ ਸਨੀ ਵੀਰੇ ਦਾ ਵਿਆਹ ਕਰ ਦੇਣਾ, ਤੇ ਉਹ ਕਾਫੀ ਵੀਰਿਆਂ ਨੇ ਕਮੈਂਟ ਕੀਤਾ ਕਿ ਚੱਲ ਭਰਜਾਈ ਨੇ ਵਾਪਸ ਸੁਰਮਾ ਪਵਾਈ ਵੀ ਲਏਗੀ। ਵੀਰੇ, ਪਿਛਲੇ ਵਿਆਹ ਦਾ ਭਲਾ ਕਾਹਤੋਂ ਤੋੜ ਨਹੀਂ ਚੜਿਆ ਹੈ? ਇਹਨੇ ਸਾਨੂੰ ਸੁਰਮਾ ਪਵਾਈ ਪੰਜ ਪੰਜ ਹਜ਼ਾਰ ਰੁਪਇਆ ਦਿੱਤਾ ਸੀ, ਇਹਨੇ ਵਾਪਸੀ ਵਾਪਸ ਉਸੇ ਟਾਈਮ ਹੀ ਲੈ ਲਿਆ ਸੀ। ਇਹਨੇ ਨਾ ਬਸ ਮੂਵੀ ਬਣਵਾਈ ਸੀ, ਮੇਰਾ ਮੈਂ ਤੇ ਮਲੀਹਾ ਸਾਂ, ਸਾਨੂੰ ਪੰਜ ਪੰਜ ਹਜ਼ਾਰ ਰੁਪਇਆ ਦੇ ਕੇ ਨਾ ਤੇ ਬਾਅਦ ਚ ਉਸੇ ਟਾਈਮ ਵਾਪਸ ਇਹਨੇ ਆਪਣੇ ਰੱਖ ਲਿਆ ਸੀ, ਤਦ ਇਹਦਾ ਵਿਆਹ ਤੋੜ ਨਹੀਂ
ਹਾਂ, ਇਹ ਵੀ ਗੱਲ। ਹੂੰ।
ਉਹ ਮੈਂ ਕਿਹਾ ਯਾਰ ਨਿਆਣੀਆਂ ਜੀਆਂ ਐ, ਗਵਾ ਨਾ ਛੱਡਣ ਜਾਂ ਕੋਈ ਖੋਹ ਨਾ ਲਵੇ ਨਾ ਕੋਲੋਂ।
ਚੜਿਆ। ਹਾਂ, ਭਰਜਾਈ ਕਹਿੰਦੇ ਮੂਵੀ ਬਣਾ ਲਓ, ਮੂਵੀ ਬਣਾ ਲਓ, ਅਸੀਂ ਬੜੀਆ ਖੁਸ਼। ਉਹ ਮੂਵੀ 'ਚ ਪੰਜ ਪੰਜ ਹਜ਼ਾਰ ਰੁਪਈਆ ਆਇਆ, ਭਰਜਾਈਆਂ ਨੂੰ ਪੰਜ ਪੰਜ ਹਜ਼ਾਰ ਲੱਭਣ ਦਿਆ, ਬਾਅਦ ਚ ਉਸੇ ਟਾਈਮ ਹੀ ਵਾਪਸ ਲੈ ਕੇ ਆਪਣੀ ਜੇਬ 'ਚ ਪਾ ਲਿਆ ਸੀ। ਮੈਂ ਕਿਹਾ ਮੈਂ ਵੀਰਾਂ ਨੂੰ ਦੱਸ ਦਵਾਂ ਐਤਕੀ ਮੈਂ ਲੈ ਜਿੰਨੇ ਲੈਣੇ ਨੇ ਮੈਂ ਲੈ ਲੈਣ, ਮੈਂ ਰੱਖ ਲੈਣ,
ਅੱਛਾ
ਹਾਂ, ਵਿਆਹ ਤੋੜ ਚੜ ਜਾਏਗਾ।
ਮੈਂ ਵਾਪਸ ਹੀ ਕੋਈ ਨਹੀਂ ਦੇਣੇ ਦੋਨੋਂ।
ਜੀ, ਐਤਕੀ ਵਿਆਹ ਤੋੜ ਚੜਾਉਣਾ ਭਾਈ, ਐਤਕੀ ਐਤਕੀ ਨਕਦ ਹੀ ਦੇ ਦੇਣੇ, ਐਤਕੀ ਕਹਿਣਾ ਭਾਈ ਰੱਖੋ, ਐਤਕੀ ਨਹੀਂ ਵਾਪਸ ਲੈਣੇ, ਐਤਕੀ ਦੇ ਦੇਣੇ।
ਚਲੋ ਜੀ, ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖੋ, ਰੱਬ ਰਾਖਾ।
ਰੱਬ ਰਾਖਾ ਜੀ।